ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਇਆ ਜੀ ਇੱਕ ਸਪਲਿਟ ਏਸੀ ਨੂੰ ਠੀਕ ਕਰਨ ਵਾਸਤੇ। ਇਹ ਸਪਲਿਟ ਏਸੀ ਕੂਲਿੰਗ ਦੀ ਪ੍ਰੋਬਲਮ ਦੇ ਰਿਹਾ ਸੀਗਾ ਆਪਣੇ ਗਾਹਕ ਨੂੰ, ਤੇ ਜਦੋਂ ਆਪਾਂ ਆ ਕੇ ਚੈੱਕ ਕੀਤਾ ਤੇ ਪੂਰਾ ਭਰਿਆ ਹੋਇਆ ਸੀ, ਪਲੱਸ ਜਿਹੜਾ ਆਊਟਡੋਰ ਸੀਗਾ ਉਹਦੇ ਉੱਪਰੋਂ ਇਹਦਾ ਇੱਕ ਫਲੇਅਰ ਵੀ ਟੁੱਟਿਆ ਹੋਇਆ ਸੀ। ਤੁਹਾਨੂੰ ਮੈਂ ਦਿਖਾਊਂਗਾ, ਆਹ ਦੇਖੋ। ਤੇ ਦੋਨੋਂ ਫਲੇਅਰ ਆਪਾਂ ਖੋਲ੍ਹ ਲਏ ਤੇ ਵਾਲ ਵਾਲਾ ਨਟ ਵੀ ਖੋਲ੍ਹ ਲਿਆ ਆਪਾਂ। ਤੇ ਇੱਕ ਇੱਧਰ ਲੈਫਟ ਹੈਂਡ ਸਾਈਡ ਤੁਸੀਂ ਦੇਖ ਸਕਦੇ ਹੋ ਜਿਹੜਾ ਵਾਲ ਆ ਨਾ, ਇਹ ਛੋਟਾ ਜਿਹਾ ਇਹ ਵਾਲਾ, ਆਹ ਦੇਖੋ, ਇਹਦੇ ਵਿੱਚੋਂ ਗੈਸ ਪਾਉਂਦੇ ਹੁੰਦੇ ਆਪਾਂ। ਕੋਈ ਵੀ ਏਸੀ ਹੈ, ਇਹਦੇ ਵਿੱਚੋਂ ਹੀ ਗੈਸ ਪੈਂਦੀ ਹੁੰਦੀ ਹੈ। ਤੇ ਆਹ ਵਾਇਰਿੰਗ ਹੈ ਇਹਦੀ, ਜਿਹੜੀ ਇੰਡੋਰ ਟੂ ਆਊਟਡੋਰ ਕਨੈਕਟ ਕਰਦੀ ਆ। ਇਹ ਸਰਵਿਸ ਤੋਂ ਬਾਅਦ ਦੀ ਵੀਡੀਓ ਹੈ ਜੀ, ਸਰਵਿਸ ਆਪਾਂ ਕਰਤੀ ਸੀ ਇਹਦੀ। ਤੇ ਉਸ ਤੋਂ ਬਾਅਦ ਆਪਾਂ ਸਾਰਾ ਇਹਨਾਂ ਦਾ ਚੈੱਕਅਪ ਕੀਤਾ ਸਾਰਾ ਏਸੀ ਦਾ, ਤੇ ਆਹ ਟੈਪਲਨ ਟੇਪ ਲਾਈ, ਫਲੇਅਰ ਨਵੇਂ ਬਣਾਏ। ਤੇ ਟੈਪਲਨ ਟੇਪ ਦਾ ਫਾਇਦਾ ਇਹ ਹੁੰਦਾ ਵੀ ਜਿਹੜਾ ਆਪਾਂ ਫਲੇਅਰ ਨਟ ਕੱਸਦੇ ਹਾਂ, ਉਹ ਇੱਕ ਤਾਂ ਟਾਈਟ ਰਹਿੰਦਾ, ਪਲੱਸ ਉਹਦਾ ਗ੍ਰਿਪ ਬਣਿਆ ਰਹਿੰਦਾ। ਫਿਰ ਆ ਦੇਖੋ, ਪ੍ਰੈਸ਼ਰ ਭਰਿਆ ਆਪਾਂ ਇਹਦੇ ਵਿੱਚ। ਪ੍ਰੈਸ਼ਰ ਭਰਨ ਤੋਂ ਬਾਅਦ ਲੀਕ ਚੈੱਕ ਕੀਤੀ ਵੀ ਦੁਬਾਰਾ ਲੀਕ ਤਾਂ ਨਹੀਂ ਹੁੰਦਾ। ਆਹ ਐਲਕੀ ਵਾਲੇ ਨਟ ਵੀ ਆਪਾਂ ਖੋਲ੍ਹ ਲਏ, ਵੀ ਇੱਥੋਂ ਵੀ ਆਪਾਂ ਇੱਕ ਵਾਰੀ ਚੈੱਕ ਕਰਦੇ ਹੁੰਦੇ ਆ ਵੀ ਇੱਥੋਂ ਨਾ ਨਿਕਲਦੀ ਹੋਵੇ ਗੈਸ। ਫਿਰ ਉਸ ਤੋਂ ਬਾਅਦ ਆਪਾਂ ਨੀਚੇ ਆਏ, ਨੀਚੇ ਆ ਕੇ ਆ ਇੰਡੋਰ ਸਾਰਾ ਚੈੱਕ ਕੀਤਾ। ਵੈਸੇ ਤਾਂ ਪੱਕਾ ਸ਼ੋਰਟੀ ਸੀਗੀ ਵੀ ਉੱਪਰੋਂ ਹੀ ਲੀਕ ਸੀਗੀ, ਪਰ ਫਿਰ ਵੀ ਇੱਕ ਵਾਰੀ ਮੈਂ ਚੈੱਕ ਕਰਦਾ ਹੁੰਦਾ ਜ਼ਰੂਰ ਆਪਣੀ ਸੇਫਟੀ ਵਾਸਤੇ, ਵੀ ਕੱਲ੍ਹ ਨੂੰ ਗਾਹਕ ਆਪਾਂ ਨੂੰ ਉਲਾਂਭਾ ਨਾ ਦੇਵੇ। ਤੇ ਇੱਕ ਵਾਰੀ ਆਪਾਂ ਪੂਰੇ ਸ਼ੋਰ ਹੋ ਜਾਈਦਾ ਵੀ ਹਾਂ ਯਾਰ, ਹੋਰ ਕਿਤੋਂ ਵੀ ਲੀਕ ਹੈ ਨਹੀਂ। ਪੂਰਾ ਚੰਗੀ ਤਰ੍ਹਾਂ ਨੀਚੇ ਤੋਂ ਇੰਡੋਰ ਸਾਰਾ ਚੈੱਕ ਕੀਤਾ। ਆ ਗਾਹਕ ਨੇ ਆਪਾਂ ਨੂੰ ਸਨਮਾਨਿਤ ਕਰਿਆ ਜੀ ਮਾਊਂਟੇਨ ਡਿਊ ਨਾਲ। ਕਹਿੰਦੇ ਵੀ ਗਰਮੀ ਬਹੁਤ ਆ ਮੁੰਡਿਓ, ਮਾਊਂਟੇਨ ਡਿਊ ਪੀਓ। ਇਸ ਤੋਂ ਬਾਅਦ ਆ ਦੇਖੋ, ਤੁਸੀਂ ਦੇਖ ਸਕਦੇ ਹੋ ਵੈਕਿਊਮ ਲਾਇਆ ਹੋਇਆ ਏਸੀ ਨੂੰ, ਵੈਕਿਊਮ ਕਰ ਰਹੇ ਆ। ਐਲਕੀ ਵਾਲੇ ਨਟਾਂ ਦੇ ਉੱਪਰ ਵੀ ਆਪਾਂ ਟੈਪਲਨ ਟੇਪ ਲਗਾਤੀ ਚੰਗੀ ਤਰ੍ਹਾਂ ਵਧੀਆ ਕਰਕੇ, ਵੀ ਤਾਂ ਜੋ ਟਾਈਟ ਰਹਿਣ, ਐਨ ਵਧੀਆ ਗ੍ਰਿਪ ਬਣਦਾ ਰਹੇ ਨਟ ਦਾ, ਤੇ ਇੱਥੋਂ ਫਿਰ ਲੀਕੇਜ ਦੀ ਜਿਹੜੀ ਸਮੱਸਿਆ ਉਹ ਜ਼ੀਰੋ ਪਰਸੈਂਟ ਰਹਿ ਜਾਂਦੀ ਆ। ਸਿਲੰਡਰ ਲਾ ਲਿਆ ਆਪਾਂ, ਮੁੰਡਾ ਭੇਜਿਆ ਨੀਚੇ ਏਸੀ ਔਨ ਕਰਨ ਵਾਸਤੇ। ਤੇ ਉਸ ਤੋਂ ਪਹਿਲਾਂ ਤੇ ਤੁਸੀਂ ਦੇਖੋ, ਥੋੜ੍ਹੀ ਜਿਹੀ ਗੈਸ ਮੈਂ ਪਾਤੀ ਸੀਗੀ, ਕਿਉਂਕਿ ਪਹਿਲਾਂ ਹੀ ਥੋੜ੍ਹੀ ਜਿਹੀ ਪਾ ਦਈਦੀ ਹੁੰਦੀ ਆ। ਉਸ ਤੋਂ ਬਾਅਦ ਏਸੀ ਚੱਲ ਗਿਆ। ਇਸ ਟਾਈਮ ਤਕਰੀਬਨ ਸੱਤਰ ਜਾਂ ਪਚੱਤਰ ਪਰਸੈਂਟ ਗੈਸ ਪੈ ਚੁੱਕੀ ਹੈ ਇਹਦੇ ਵਿੱਚ। ਪਾਈਪਾਂ ਠੰਡੀਆਂ ਹੋ ਗਈਆਂ, ਗਿੱਲੀਆਂ ਹੋ ਗਈਆਂ, ਪੂਰੀ ਕੂਲਿੰਗ ਹੋਣ ਲੱਗ ਗਈ ਸੀਗੀ। ਤੇ ਆਹ ਦੇਖੋ, ਉਸ ਤੋਂ ਗੈਸ ਪਾਉਣ ਤੋਂ ਬਾਅਦ ਆਪਾਂ ਸਾਰੇ ਨਟ ਨੁਟ ਚੰਗੀ ਤਰ੍ਹਾਂ ਚੈੱਕ ਕੀਤੇ, ਕੱਸਤੇ ਜਿਹੜੇ ਮਾੜੇ ਮੋਟੇ ਢਿੱਲੇ ਰਹਿੰਦੇ ਸੀਗੇ। ਪ੍ਰੋਪਰ ਨੀਚੇ ਆਏ। ਆਹ ਦੇਖੋ, ਛੱਡ ਰਿਹਾ ਪੂਰੀਆਂ ਭਾਫਾਂ ਏਸੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ।